Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਆਪਾਂ ਵਰਜੀਨੀਆ ਦੇ ਬ੍ਰਾਇਨ ਕੋਲ ਨੂੰ ਪਾਈਪ ਬੰਬ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੂਜਾ, ਸੁਪਰੀਮ ਕੋਰਟ ਦਾ ਫੈਸਲਾ ਰਿਪਬਲਿਕਨਾਂ ਦੇ ਹੱਕ ਵਿੱਚ ਆਇਆ। ਤੀਜੀ ਗੱਲਬਾਤ, ਵ੍ਹਾਈਟ ਹਾਊਸ ਬਾਲਰੂਮ ਦੇ ਆਰਕੀਟੈਕਟ ਦੀ ਤਬਦੀਲੀ ਕਰ ਦਿੱਤੀ ਗਈ ਹੈ। ਇਹ ਗੱਲਬਾਤ ਕਰਨੀ ਹੈ, ਅਮਰੀਕਾ ਦੇ ਵਿੱਚ ਵਰਕ ਪਰਮਿਟ ਦੀ ਮਿਆਦ ਘਟ ਗਈ ਹੈ ਤੇ ਆਖਰ ਦੇ ਵਿੱਚ ਆਸਟ੍ਰੇਲੀਆ ਦੇ ਟੀਨ ਏਜਰਸ ਜਿਹੜੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੈਨ ਕੀਤਾ ਗਿਆ, ਇਹਦੀ ਚਰਚਾ ਚੱਲ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਅਰੈਸਟ ਇੱਕ ਵਿਅਕਤੀ ਦੀ। 5 ਸਾਲ ਪਹਿਲਾਂ ਦਾ ਇੱਕ ਕੇਸ ਸੀ, ਤੁਹਾਨੂੰ ਯਾਦ ਹੋਊਗਾ, ਕੈਪੀਟਲ ਹਿੱਲ ਦੇ ਉੱਤੇ ਹਮਲਾ ਹੋਇਆ ਸੀ। ਉਸ ਹਿੱਲ ਦੇ ਉੱਤੇ, ਕੈਪੀਟਲ ਹਿੱਲ ਦੇ ਉੱਤੇ ਹਮਲੇ ਵੇਲੇ ਟਰੰਪ ਦੇ ਸਮਰਥਕ ਬਹੁਤ ਸਾਰੇ ਇਕੱਠੇ ਹੋ ਗਏ ਸੀ, ਰੌਲਾ ਰੱਪਾ ਪੈ ਗਿਆ ਸੀ। ਉਹ ਸਾਰੇ ਰੌਲੇ ਰੱਪੇ ਦੇ ਦੌਰਾਨ ਇੱਕ ਗੱਲਬਾਤ ਸਾਹਮਣੇ ਆਈ ਸੀ ਵੀ ਇੱਥੇ ਦੋ ਪਾਈਪ ਬੰਬ ਮਿਲੇ ਆ। ਜਦੋਂ ਦੋ ਪਾਈਪ ਬੰਬ ਮਿਲੇ, ਜਿੰਨੀ ਪੁਲਿਸ ਸੀਗੀ ਸਾਰੀ ਦੀ ਸਾਰੀ ਉਹਨਾਂ ਬੰਬਾਂ ਵਾਲੇ ਪਾਸੇ ਲੱਗ ਗਈ। ਕੈਪੀਟਲ ਹਿੱਲ ਵਾਲੇ ਪਾਸੇ ਥੋੜ੍ਹਾ ਜਿਹਾ ਧਿਆਨ ਘਟ ਗਿਆ ਤੇ ਜਿਹੜੀ ਸਮੱਸਿਆ ਸੀ ਉਹ ਹੋਰ ਵੱਧ ਗਈ। ਹੁਣ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਪਾਈਪ ਬੰਬ ਇੱਥੇ ਰੱਖੇ ਕਿਹਨੇ ਆ। 5 ਸਾਲ ਪੁਲਿਸ ਪਿੱਛੇ ਪਈ ਰਹੀ ਤੇ ਹੁਣ ਜਾ ਕੇ ਆਖਰੀ ਨਤੀਜੇ ਤੇ ਪਹੁੰਚੀ ਆ, ਤੇ ਜਿਹਦੇ ਤੋਂ ਬਾਅਦ ਇਹਨਾਂ ਨੇ ਵਰਜੀਨੀਆ ਦੇ ਬ੍ਰਾਇਨ ਕੋਲ ਨੂੰ ਗ੍ਰਿਫਤਾਰ ਕਰ ਲਿਆ ਕਿ ਆਹ ਬੰਦਾ ਜਿਹੜਾ ਆ, ਇਹ ਪਾਈਪ ਬੰਬ ਰੱਖਣ ਦੇ ਲਈ ਜ਼ਿੰਮੇਵਾਰ ਸੀ। ਜਿਹੜੇ ਪਾਈਪ ਸੀ, ਜਿਹੜਾ ਉਹਦਾ ਪਾਈਪ ਬੰਬ ਦੇ ਵਿੱਚ ਜਿਹੜਾ ਮਟੀਰੀਅਲ ਸੀ, ਸਟੀਲ ਵੂਲ ਜਾਂ ਜੋ ਕੁਛ ਉਹਨਾਂ ਨੇ ਪਾਇਆ ਸੀ, ਉਹਦੀ ਪੁਣ ਛਾਣ ਕਰਕੇ ਵੀ ਇਹ ਕਿੱਥੇ ਦਾ ਮਟੀਰੀਅਲ ਆ, ਮਿਲਦਾ ਕਿੱਥੋਂ ਆ, ਕਿਹੜੇ ਸਟੋਰ ਤੋਂ ਮਿਲਦਾ ਆ, ਉਹਨਾਂ ਸਟੋਰਾਂ ਦੇ ਉੱਤੇ ਜਾ ਕੇ, ਵਾਲਮਾਰਟ ਦੇ ਉੱਤੇ ਜਾ ਕੇ, ਹੋਮ ਡਿਪੋ ਦੇ ਉੱਤੇ ਜਾ ਕੇ ਕਿਹੜੇ ਕਿਹੜੇ ਬੰਦੇ ਇਹ ਚੀਜ਼ ਲੈ ਕੇ ਗਏ ਆ, ਕਿੰਨੇ ਸਾਲ ਪਹਿਲਾਂ ਤੱਕ ਲੈ ਕੇ ਗਏ। ਔਰ 2019 ਦੇ ਵਿੱਚ ਇਸ ਬੰਦੇ ਨੇ ਉੱਥੋਂ ਸਮਾਨ ਖਰੀਦਿਆ ਸੀ। ਬਾਅਦ ਚ ਰੌਲਾ ਪਿਆ ਸੀ ਵੀ ਡਰਾਉਣ ਲਈ ਬੰਬ ਰੱਖੇ ਸੀ। ਬੰਬ ਡਰਾਉਣ ਲਈ ਨਹੀਂ ਸੀ ਰੱਖੇ, ਅਸਲੀ ਬੰਬ ਸੀ। ਪੁਲਿਸ ਨੇ ਕਿਹਾ ਇਹ ਚੱਲ ਸਕਦੇ ਸੀ। ਦੂਜਾ ਇਹਦੇ ਵਿੱਚ ਗੱਲ ਇਹ ਆ, ਫਿਰ ਉਹਨਾਂ ਨੇ ਉਹ ਬੰਦਾ ਲੱਭਿਆ ਵੀ ਕਿ ਇਹਦੀ ਕਾਰ ਕਦੋਂ ਕਿੱਥੇ ਕਿੱਥੇ ਗਈ ਹੈ, ਇਸ ਲਾਇਸੈਂਸ ਪਲੇਟ ਦੇ ਉੱਤੇ ਇਹ ਆਪ ਕਿੱਧਰ ਨੂੰ ਮੂਵ ਕੀਤਾ। ਕੋਵਿਡ ਸੀ ਉਹਨਾਂ ਦਿਨਾਂ ਦੇ ਵਿੱਚ, ਪੂਰੀ ਤਰ੍ਹਾਂ ਚਿਹਰਾ ਢਕਿਆ ਸੀ, ਪਤਾ ਕੁਛ ਨਹੀਂ ਸੀ ਲੱਗਦਾ, ਇਕੱਲਾ ਹੀ ਬੰਦਾ ਦੋ ਥਾਵਾਂ ਦੇ ਉੱਤੇ ਰੱਖ ਕੇ ਚਲੇ ਗਿਆ ਸੀ। ਉਹਦੀ ਕਾਰ ਲੱਭ ਕੇ, ਉਸ ਦੀ ਡਿਸਕ੍ਰਿਪਸ਼ਨ ਲੱਭ ਕੇ, ਉਹਨਾਂ ਦੇ ਬਿੱਲ ਦੇਖ ਕੇ 19 ਦੇ ਵਿੱਚ ਇਸ ਬੰਦੇ ਨੇ ਇਹ ਸਮਾਨ ਖਰੀਦਿਆ ਸੀ। ਪੁਲਿਸ ਨੇ ਉੱਥੋਂ ਤੱਕ ਜਾ ਕੇ ਪਿੱਛੇ ਪੁਣ ਛਾਣ ਕੀਤੀ ਲੋਕੇਸ਼ਨ ਦੀਆਂ, ਕਿਹੜਾ ਬੰਦਾ ਕਿੱਧਰ ਨੂੰ ਗਿਆ। ਹੁਣ ਆਖਰਕਾਰ ਇਹਨੂੰ ਗ੍ਰਿਫਤਾਰ ਕਰ ਲਿਆ ਔਰ ਇਹਨੇ ਬੰਬ ਰੱਖੇ ਸੀ ਜਿਹੜਾ ਇੱਕ RNC ਤੇ DNC, ਜਿਹੜੇ ਡੈਮੋਕ੍ਰੈਟ ਨੈਸ਼ਨਲ ਕਮੇਟੀ ਆ ਤੇ ਰਿਪਬਲਿਕਨ ਨੈਸ਼ਨਲ ਕਮੇਟੀ ਆ, ਵਾਈਟ ਉਹਦੇ ਕੈਪੀਟਲ ਹਿੱਲ ਦੇ, ਉਹਨਾਂ ਦੋਵਾਂ ਦੇ ਦਫ਼ਤਰਾਂ ਦੇ ਨੇੜੇ ਰੱਖੇ। ਇੱਕ ਰਾਤ ਪਹਿਲਾਂ ਸੀ 5 ਜਨਵਰੀ 2021 ਨੂੰ, ਜਦੋਂ ਦੂਜੇ ਦਿਨ ਉੱਥੇ ਕੈਪੀਟਲ ਰਾਇਟਸ ਹੁੰਦੇ ਆ, ਦੰਗੇ ਹੁੰਦੇ ਆ, ਉਹਦੇ ਤੋਂ ਪਹਿਲਾਂ। ਔਰ ਜਿਸ ਤਰੀਕੇ ਦੇ ਨਾਲ 6 ਜਨਵਰੀ ਨੂੰ ਇਹ ਮਿਲੇ ਸੀ, ਹਜ਼ਾਰਾਂ ਲੋਕ ਟਰੰਪ ਦੇ ਸਮਰਥਨ ਦੇ ਵਿੱਚ ਉੱਥੇ ਪਹੁੰਚੇ ਸੀ। ਜਦੋਂ ਹੀ ਇਹ ਬੰਬ ਮਿਲਦੇ ਆ, ਇਹਦੇ ਨਾਲ ਪੁਲਿਸ ਸਾਰੀ ਦੀ ਸਾਰੀ ਉੱਥੋਂ ਪਰੇ ਚਲੇ ਜਾਂਦੀ ਆ। ਕੈਪੀਟਲ ਨੂੰ ਜਿਹੜਾ ਸਿਚੁਏਸ਼ਨ ਉੱਥੇ ਦੀ ਹੋਰ ਜ਼ਿਆਦਾ ਮਾੜੀ ਹੋ ਜਾਂਦੀ ਆ, ਐਕਸਪਲੋਡ ਹੋ ਸਕਦੇ ਸੀ। FBI ਨੇ ਕਿਹਾ ਇਹ ਐਵੇਂ ਨਹੀਂ ਸੀ। ਫਿਰ ਉਹਨਾਂ ਨੂੰ ਇਸ ਬੰਦੇ ਦੀ ਡਿਸਕ੍ਰਿਪਸ਼ਨ, ਇਹਦੇ ਉੱਤੇ ਸ਼ੱਕ ਪਿਆ, ਬੰਦਾ ਟਰੇਸ ਕੀਤਾ, ਬੰਦੇ ਦੇ ਵਿਚਾਰ ਲੱਭੇ ਵੀ ਇਹ ਜਿਹੜਾ ਬੰਦਾ ਆ ਜਿਹਦੇ ਉੱਤੇ ਸਾਨੂੰ ਸ਼ੱਕ ਆ, ਇਹਦੇ ਵਿਚਾਰ ਕਿੱਦਾਂ ਦੇ। ਵਿਚਾਰ ਬਿਲਕੁਲ ਉਹੀ ਸੀ ਜਿਸ ਤਰ੍ਹਾਂ ਦਾ ਇਹ ਕੰਮ ਕਰ ਰਿਹਾ ਸੀ, ਐਕਸਟ੍ਰੀਮਲੀ ਬਹੁਤ ਔਖੇ ਤਰੀਕੇ ਦੇ ਨਾਲ 1000 ਬੰਦਾ ਇਹਨਾਂ ਨੂੰ ਇੱਕੋ ਜਿਹਾ ਲੱਭਿਆ, 1000 ਬੰਦੇ ਨੂੰ ਇੰਟਰਵਿਊ ਕਰਕੇ ਤੇ 5 ਲੱਖ ਡਾਲਰ ਦਾ ਇਹਨਾਂ ਨੇ ਇਨਾਮ ਰੱਖਿਆ ਸੀ। ਫਿਰ ਉਹ ਫੁਟੇਜ ਸਾਰੀ ਰਿਵਿਊ ਕਰਨ ਤੋਂ ਬਾਅਦ ਨਿਚੋੜ ਕੱਢ ਕੇ ਇਹਨਾਂ ਨੇ ਹੁਣ ਉਹਨੂੰ ਸਾਰੇ ਕੁਛ ਨੂੰ ਜਿਹੜਾ ਕਰੈਕ ਕੀਤਾ ਕਿ ਆਹ ਬੰਦਾ ਸੀਗਾ। ਇਨਵੈਸਟੀਗੇਸ਼ਨ ਦੇ ਵਿੱਚ ਪੁਰਾਣੇ ਐਵੀਡੈਂਸ ਜਿਹੜਾ ਮਤਲਬ ਇੱਕ ਛੋਟੀ ਤੋਂ ਛੋਟੀ ਸੂਈ ਤੱਕ ਵੀ ਇਹਨਾਂ ਨੇ ਪਰਖ ਕੇ ਤੇ ਉੱਥੇ ਤੱਕ ਉਹ ਸਾਰੇ ਬੰਬ ਮਟੀਰੀਅਲ ਨੂੰ ਨੇੜਿਓਂ ਇਹ ਕੋਲ ਜਿਹੜਾ ਇਹਨੂੰ ਫੜਿਆ, ਸਟੀਲ ਵੂਲ, ਉਹਦੇ ਪਾਈਪ, ਉਹਦੀ ਵਾਇਰ, ਉਹਦਾ ਟਾਈਮਰ, ਇਹਨੇ ਹੋਮ ਡਿਪੂ ਤੋਂ ਪੁੱਛ ਪੜਤਾਲ ਕੀਤੀ, ਜਿਹੜਾ ਲੋਜ਼ ਆ ਉਹਦੇ ਤੋਂ ਪੁੱਛ ਪੜਤਾਲ ਕੀਤੀ, ਵਾਲਮਾਰਟ ਤੋਂ ਪੁੱਛ ਪੜਤਾਲ ਕੀਤੀ, ਸਾਰਾ ਕੁਝ ਇਹਨੇ ਇਹਦੇ ਤੋਂ ਪਹਿਲਾਂ ਲਿਆ ਕੇ ਕਨਫਰਮ ਕੀਤਾ ਕਿ ਕਿੱਥੋਂ ਲਿਆ ਸੀ ਤੇ ਉਹਦੇ ਤੋਂ ਬਾਅਦ ਲਿਆ ਕੇ ਕਿਸ ਤਰੀਕੇ ਨਾਲ ਇਹ ਉੱਥੇ ਰੱਖਦਾ ਆ। ਉਹ ਵੀਡੀਓ ਦੇ ਵਿੱਚ ਬੰਦੇ ਦੇ ਡਾਰਕ ਕੱਪੜੇ ਪਾਏ ਸੀ, ਗ੍ਰੇ ਹੁੱਡੀ ਸੀ, ਡਾਰਕ ਪੈਂਟ ਸੀ, ਗ੍ਰੇ ਹੁੱਡੀ ਸੀ, ਜਿਹੜੇ ਕਾਲੇ ਰੰਗ ਦੇ ਨੇ ਗਲਵਜ਼ ਪਾਏ ਸੀਗੇ, Nike Air Max Speed Turf shoe ਸੀਗੇ ਇਹਦੇ। ਇਹ ਸਾਰਾ ਕੁਝ ਇਸ ਕੋਲ ਦੇ ਨਾਲ ਜਦੋਂ ਮੈਚ ਕਰ ਗਿਆ, ਫਿਰ ਪੁਲਿਸ ਨੇ ਕਿਹਾ ਆਹੀ ਬੰਦਾ ਸੀ। ਔਰ ਪੋਲੀਟੀਕਲੀ ਐਕਸਟਰੀਮ ਆ, ਇਹਦੇ 'ਚ ਵੀ ਕੋਈ ਸ਼ੱਕ ਨਹੀਂ। ਪੋਲੀਟੀਕਲ ਆਰਗੂਮੈਂਟ ਜਿਹੜੇ ਆ ਉਹ ਕਈ ਸਾਲ ਚੱਲਦੇ ਰਹੇ, ਕਿਉਂਕਿ ਰੌਲਾ ਇੱਥੇ ਸਭ ਤੋਂ ਵੱਡਾ ਇਹ ਸੀ, ਕੁਝ ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ ਵੀ ਜਿਹੜੇ ਬੰਬ ਰੱਖੇ ਸੀ ਐਂਟੀਫਾ ਨੇ ਰੱਖੇ ਆ। ਕੁਝ ਲੋਕ ਕਹਿੰਦੇ ਇਹਨਾਂ ਦੀ ਆਪਣੀ ਕਹਾਣੀ ਆ, ਕੋਈ ਅੰਦਰੋਂ ਹੀ ਕਿਸੇ ਏਜੰਸੀ ਜਿਹੜੀ ਆ ਉਹਨਾਂ ਨੇ ਇਹ ਰੱਖੇ ਆ। ਕੁਝ ਇਹ ਕਹਿੰਦੇ ਸੀ ਕਿ ਜਿਹੜੀ ਆ FBI ਉਹ ਅਸਲ ਦੇ ਵਿੱਚ ਸੱਚਾਈ ਨੂੰ ਛੁਪਾਉਣ ਦਾ ਯਤਨ ਕਰ ਰਹੀ ਆ। ਹੁਣ ਜਦੋਂ ਫੜ ਲਿਆ ਤੇ ਹੁਣ ਉਹਨਾਂ ਨੇ ਸਾਰੀ ਗੱਲ ਸਾਫ਼ ਕਰ ਦਿੱਤੀ ਹੈ ਕਿ ਆਹ ਬੰਦਾ ਸੀ, ਆਹ ਜ਼ਿੰਮੇਵਾਰ ਸੀ ਤੇ ਅਗਲੀ ਕਾਰਵਾਈ ਜਿਹੜੀ ਆ ਹੁਣ ਅੱਗੇ ਕੀਤੀ ਜਾਊਗੀ। ਪਿਛਲੇ ਦਿਨਾਂ ਦੇ ਵਿੱਚ ਰਿਪਬਲਿਕਨਸ ਨੇ ਇੱਕ ਕੰਮ ਕੀਤਾ ਸੀ, ਟੈਕਸਸ ਦੇ ਵਿੱਚ ਹਲਕਿਆਂ ਦੀ ਹੱਦਬੰਦੀ ਬਦਲ ਲਈ ਸੀ। ਜਿਹੜੀਆਂ ਕੰਗਰੈਸ਼ਨਲ ਡਿਸਟ੍ਰਿਕਟ ਸੀ ਉਹਨਾਂ ਨੂੰ ਅੱਗੇ ਪਿੱਛੇ ਕਰਕੇ 5 ਸੀਟਾਂ ਹੋਰ ਕੱਢ ਲਈਆਂ। ਉਹਨਾਂ ਪੰਜਾਂ ਸੀਟਾਂ ਦਾ ਮਤਲਬ ਇਹ ਸੀ ਕਿ ਹਾਊਸ ਦੇ ਵਿੱਚ ਸਾਡੀ ਮੈਜੋਰਿਟੀ ਹੋਊਗੀ, ਮਿਡ ਟਰਮ ਇਲੈਕਸ਼ਨ ਅਗਲੇ ਸਾਲ ਆ ਰਹੀ ਹੈ। ਮਤਲਬ ਹਲਕਿਆਂ ਦੀ ਹੱਦਬੰਦੀ ਨੂੰ ਅੱਗੇ ਪਿੱਛੇ ਕਰਕੇ ਇਦਾਂ ਕਰ ਲਿਆ ਕਿ 5 ਸੀਟਾਂ ਉੱਥੋਂ ਹੋਰ ਨਿਕਲ ਸਕਦੀਆਂ, 5 ਰਾਈਡਿੰਗ ਉੱਥੋਂ ਹੋਰ ਬਣਾ ਲਈਆਂ। ਰੌਲਾ ਰੱਪਾ ਇਹ ਤੋਂ ਕਾਫੀ ਜ਼ਿਆਦਾ ਪੈ ਗਿਆ। ਜਿਹੜੇ ਡੈਮੋਕ੍ਰੈਟ ਸੀ, ਜਿਵੇਂ ਕੈਲੀਫੋਰਨੀਆ ਰਾਜ ਦੇ ਵਿੱਚ, ਉਹਨਾਂ ਨੇ ਆਪਣਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਇਹ ਕਿੱਦਾਂ ਕਰ ਲਿਆ, ਕਿਉਂਕਿ ਇਹ 10 ਸਾਲਾਂ ਬਾਅਦ ਜਦੋਂ ਜਨਗਣਨਾ ਹੁੰਦੀ ਆ, ਜਦੋਂ ਮਰਦਮਸ਼ੁਮਾਰੀ ਹੁੰਦੀ ਆ, ਉਹਦੇ ਤੋਂ ਬਾਅਦ ਫਿਰ ਦੇਖਦੇ ਆ ਕਿੱਥੇ ਬੰਦੇ ਵੱਧ ਆ, ਕਿੱਥੇ ਘੱਟ ਆ, ਉਹਦੇ ਹਿਸਾਬ ਦੇ ਨਾਲ ਜਿਹੜੀਆਂ ਸੀਟਾਂ ਅੱਗੇ ਪਿੱਛੇ ਕਰਦੇ ਆ ਜਾਂ ਹਲਕੇ ਹੋਰ ਬਣਦੇ ਆ। ਪਰ ਇਹਨਾਂ ਰਿਪਬਲਿਕਨ ਨੇ ਟੈਕਸਸ ਦੇ ਵਿੱਚ ਪਹਿਲਾਂ ਹੀ ਇਦਾਂ ਕਰਨਾ ਸ਼ੁਰੂ ਕਰ ਦਿੱਤਾ ਸੀ। ਵਿੱਚ ਵਿਚਾਲੇ ਹਜੇ 10 ਸਾਲ ਹੋਣੇ ਸੀ, 5 ਐਕਸਟਰਾ ਹਾਊਸ ਦੀਆਂ ਸੀਟਸ ਇਹਨਾਂ ਨੇ 2026 ਦੀ ਮਿਡ ਟਰਮ ਇਲੈਕਸ਼ਨ ਦੇ ਲਈ ਲੈ ਆਂਦੀਆਂ। ਜਿਹੜੀ ਲੋਅਰ ਕੋਰਟ ਸੀ ਉਹ ਕਹਿੰਦੇ ਵੀ ਨਹੀਂ, ਗਲਤ ਆ ਇਹ, ਤੁਸੀਂ ਧੱਕਾ ਕੀਤਾ, ਇੱਦਾਂ ਨਹੀਂ ਹੋ ਸਕਦਾ। ਇੱਕ ਗਰੁੱਪ ਫੈਡਰਲ ਜੱਜਸ ਦਾ ਪਹਿਲਾਂ ਉਹਨਾਂ ਨੇ ਕਿਹਾ ਕਿ ਟੈਕਸਸ ਦੀ ਜਿਹੜਾ ਨਵਾਂ ਮੈਪ ਆ ਇਲੀਗਲ ਆ, ਕਿਉਂਕਿ ਇਹ ਡਿਸਕ੍ਰਿਮੀਨੇਟ ਕਰਦਾ ਵੀ ਜਿਹੜੇ ਬਲੈਕ ਨੇ ਜਾਂ ਜਿਹੜੇ ਲੈਟਿਨੋ ਵੋਟਰਸ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਵੰਡ ਦਿੱਤਾ ਕਿ ਉਹਨਾਂ ਦੀ ਤਾਕਤ ਹੀ ਨਹੀਂ ਰਹੀ। ਜਿੱਥੇ ਉਹਨਾਂ ਦੀ ਬੱਝਵੀਂ ਗਿਣਤੀ ਸੀਗੀ, ਬੱਝਵੀਂ ਵੋਟ ਪੈਣੀ ਸੀ, ਉਹਨਾਂ ਨੇ ਫੈਸਲੇ ਦੇ ਵਿੱਚ ਵੱਡਾ ਉਹਨਾਂ ਦਾ ਯੋਗਦਾਨ ਸੀ, ਉਹ ਇਦਾਂ ਖਿੱਲਰ ਗਿਆ ਕਿ ਉਹਨਾਂ ਦੀ ਵੋਟ ਦੀ ਤਾਕਤ ਨਹੀਂ ਰਹੀ। ਲੋਅਰ ਕੋਰਟ ਨੇ ਇਹਨੂੰ ਰੋਕ ਦਿੱਤਾ। ਅੱਜ ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਵੀ ਨਹੀਂ, ਜੋ ਕੁਝ ਲੋਅਰ ਕੋਰਟ ਨੇ ਕੀਤਾ ਸੀ ਉਹ ਗਲਤ ਆ, ਰਿਪਬਲਿਕਨ ਜਿਹੜੇ ਆ ਉਹਨਾਂ ਨੇ ਜੋ ਕੀਤਾ ਉਹ ਸਹੀ ਆ ਤੇ ਉਹ ਹੁਣ ਅੱਗੇ ਵੱਧ ਸਕਦੇ ਆ। ਜਿਹੜਾ ਉਹਨਾਂ ਨੇ ਰੀਡਰਾ ਕੀਤੇ ਆ ਮੈਪਸ, ਉਹ ਠੀਕ ਆ। ਕੰਜ਼ਰਵੇਟਿਵ ਤੇ ਲਿਬਰਲ ਦਾ ਸਿੱਧਾ ਸਪਲਿਟ ਸੀਗਾ ਇਹਦੇ ਉੱਤੇ। ਜਿਹੜੇ ਕੰਜ਼ਰਵੇਟਿਵ ਜਸਟਿਸਸ ਆ, ਉਹ ਸਹਿਮਤ ਸੀ ਇਸ ਗੱਲ ਦੇ ਨਾਲ ਜਿਹੜਾ ਕਿ ਉਹਨਾਂ ਨੇ ਗਲਤ ਕੀਤਾ ਹੈ, ਤੇ ਲਿਬਰਲ ਜਸਟਿਸ ਜਿਹੜੇ ਉਹ ਡਿਸਐਗਰੀ ਕਰਦੇ ਸੀ। ਸੋ ਟੈਕਸਸ ਨੇ ਜਿਹੜਾ ਰੀਡਰਾ ਕੀਤਾ ਮੈਪ, ਉਹ ਰਾਸ਼ਟਰਪਤੀ ਟਰੰਪ ਦੀ ਬੇਨਤੀ ਦੇ ਉੱਤੇ, ਤੇ ਉਹ ਹੁਣ ਲੱਗਦਾ ਇਹਨਾਂ ਨੂੰ ਕਿ ਅਗਲੇ ਜਿਹੜੀਆਂ ਗੋਲ ਹੈਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੀ ਜਿਹੜੀ ਬਹੁਤ ਨੈਰੋ 5 ਸੀਟਾਂ ਦਾ ਐਡਵਾਂਟੇਜ ਆ ਹਾਊਸ ਦੇ ਵਿੱਚ, ਉਹ ਇਹਦੇ ਨਾਲ ਮਿਲ ਜੂਗਾ। ਇਹਦੇ ਨਾਲ ਕਨਫਿਊਜ਼ਨ ਬਹੁਤ ਜ਼ਿਆਦਾ ਪੈਦਾ ਹੋ ਗਿਆ। ਹੁਣ ਅਗਲੇ ਸਾਲ ਜੇ ਵੋਟਾਂ ਆ ਤਾਂ ਐਤਕੀ ਤੇ ਲੋਕਾਂ ਨੇ ਖੜ੍ਹੇ ਹੋਣਾ, ਹੁਣ ਤੇ ਕਾਗਜ਼ ਭਰਨ ਦਾ ਟਾਈਮ ਆ, ਜਾਂ ਉਹਨਾਂ ਨੇ ਆਪਣਾ ਜਿਹੜਾ ਕਾਗਜ਼ ਪੱਤਰ ਤਿਆਰ ਕਰਨੇ, ਉੱਥੇ ਕਨਫਿਊਜ਼ਨ ਹੋਇਆ ਆ। 6 ਦਸੰਬਰ ਲਾਸਟ ਡੇਟ ਆ ਇਹਨਾਂ ਦੀ, ਕਿਉਂਕਿ ਕੋਰਟ ਜਿਹੜਾ ਇਹ ਜਿਹੜਾ ਇਹਨੂੰ ਇਸੇ ਤਰ੍ਹਾਂ ਤਰੀਕੇ ਨਾਲ ਉਸ ਪ੍ਰੋਸੈਸ ਦੇ ਵਿੱਚ 8 ਦਸੰਬਰ, ਮਾਫੀ ਚਾਹੁੰਦੇ ਆ, ਕੈਂਡੀਡੇਟ ਨੂੰ 8 ਦਸੰਬਰ ਤੱਕ ਫਾਈਲ ਕਰਨਾ ਪੈਂਦਾ। ਹੁਣ ਇੱਕ ਕੋਰਟ ਕੁਛ ਕਹਿ ਰਹੀ ਆ, ਦੂਜੀ ਕੋਰਟ ਕੁਛ ਕਹਿ ਰਹੀ ਆ, ਕੈਂਡੀਡੇਟ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਵੋਟਰ ਕੌਣ ਆ ਜਾਂ ਕਿਹੜੀ ਡਿਸਟ੍ਰਿਕਟ ਨੂੰ ਕਿਹੜੇ ਵੋਟਰ ਲੱਗਦੇ ਆ ਜਾਂ ਉਹਨੂੰ ਰਨ ਕਿੱਥੋਂ ਕਰਨਾ ਪੈਣਾ। ਸੋ ਉਹ ਇੱਕ ਵੱਖਰਾ ਉੱਥੇ ਹੋਇਆ ਆ। ਜਿਹੜਾ ਟੈਕਸਸ ਆ, ਉਹਨਾਂ ਨੇ ਕਿਹਾ ਸੀ ਕਿ ਇਹ ਪਾਰਟੀਸਨ ਆ, ਨਾਟ ਰੇਸ਼ੀਅਲ। ਮਤਲਬ ਇਹ ਪਾਰਟੀਸਨ ਤਾਂ ਹੈਗਾ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜੇ ਰਿਪਬਲਿਕਨ ਨੇ ਉਹ ਨਕਸ਼ੇ ਜਿਹੜੇ ਰੀਡਰਾ ਕੀਤੇ ਆ, ਦੁਬਾਰਾ ਹਲਕਿਆਂ ਦੀ ਹੱਦਬੰਦੀ ਕੀਤੀ ਆ, ਤਾਂ ਰਿਪਬਲਿਕਨ ਪਾਰਟੀ ਨੂੰ support ਕਰਨ ਲਈ ਕੀਤੀ, ਹੋਰ ਥੋੜ੍ਹਾ ਉਹਨਾਂ ਕਰਨੀ ਸੀ ਕਿਸੇ ਹੋਰ ਗੱਲ ਕਰਕੇ। ਮੰਨਦੇ ਆ, ਉਹ ਕਹਿੰਦੇ ਪਾਰਟੀਸਨ ਆ, ਪਰ ਇਹ ਰੇਸ਼ੀਅਲ ਨਹੀਂ ਆ। ਜਿਹੜਾ ਦੂਜਾ ਇਲਜ਼ਾਮ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਬਲੈਕ ਵੋਟਰਸ ਜਾਂ ਲੈਟੀਨੋ ਵੋਟਰਸ ਨੇ, ਉਹਨਾਂ ਨੂੰ ਪਾਸੇ ਆਸੇ ਕਰਨ ਦੇ ਲਈ ਜਾਂ ਉਹਨਾਂ ਦੀ ਤਾਕਤ, ਬੱਝਵੀਂ ਵੋਟ ਦੀ ਜਿਹੜੀ ਤਾਕਤ ਉਹਨੂੰ ਘਟਾਉਣ ਦੇ ਲਈ ਕੀਤਾ, ਵੀ ਇਹ ਗੱਲ ਠੀਕ ਨਹੀਂ ਹੈ। ਤੇ ਜਿਹੜੀ ਗੈਰੀਮੈਂਡਰਿੰਗ ਆ, ਇਹ ਪਾਰਟੀਸ਼ਨ ਗੈਰੀਮੈਂਡਰਿੰਗ ਤੋਂ ਕਹਿੰਦੇ ਲੀਗਲ ਆ, ਜਿਹੜੀ ਰੇਸ਼ੀਅਲ ਗੈਰੀਮੈਂਡਰਿੰਗ ਆ ਉਹ ਇਲੀਗਲ ਆ, ਉਸ ਤਰੀਕੇ ਨਾਲ ਨਹੀਂ ਕੀਤਾ ਜਾ ਸਕਦਾ। ਸੋ ਇਹ ਰਾਜਨੀਤਿਕ ਆ, ਨਾ ਕਿ ਨਸਲੀ ਆ। ਡੈਮੋਕ੍ਰੈਟ ਇਸ ਮਾਮਲੇ ਦੇ ਉੱਤੇ ਥੋੜ੍ਹੇ ਜਿਹੇ ਵੱਖਰੇ ਵਿਚਾਰ ਰੱਖਦੇ ਆ। ਉਹ ਕਹਿੰਦੇ ਰਿਪਬਲਿਕਨ ਅਸਲ ਦੇ ਵਿੱਚ ਬਲੈਕ ਤੇ ਲੈਟੀਨੋ ਕਮਿਊਨਿਟੀਜ਼ ਨੂੰ ਕਮਜ਼ੋਰ ਕਰ ਰਹੇ ਆ, ਸਿੱਧਾ ਸਿੱਧਾ ਇਹ ਧੱਕਾ ਆ। ਦੂਜੀਆਂ ਸਟੇਟਸ ਵੀ ਇਹੀ ਕੁਝ ਕਰ ਰਹੀਆਂ। ਟੈਕਸਸ ਜਦੋਂ ਇੱਧਰਲੇ ਪਾਸੇ ਗਿਆ ਸੀ ਤਾਂ ਇਹਨਾਂ ਨੂੰ ਦੇਖਾ ਦੇਖੀ ਫਿਰ ਬਾਕੀਆਂ ਨੇ ਵੀ ਇਹੀ ਕੁਝ ਕਰਨਾ ਸ਼ੁਰੂ ਕਰ ਦਿੱਤਾ ਸੀ। ਜਿਹੜੀਆਂ ਰਿਪਬਲਿਕਨ ਲੀਨਿੰਗ ਸਟੇਟਸ ਨੇ, ਉਹਨਾਂ ਦੇ ਵਿੱਚ ਮੈਪ ਜਿਵੇਂ ਮਿਸੂਰੀ ਆ, ਨਾਰਥ ਕੈਰੋਲੀਨਾ, ਓਹਾਇਓ ਆ, ਇੰਡੀਆਨਾ ਆ, ਡੈਮੋਕ੍ਰੈਟ ਜਿਹੜੇ ਆਪਣੇ ਕੈਲੀਫੋਰਨੀਆ ਦੇ ਵਿੱਚ ਨੇ, ਉਹਨਾਂ ਨੇ ਸਿੱਧਾ ਇਹਦਾ ਟੈਕਸਸ ਦੇ ਵਿਰੋਧ ਦੇ ਵਿੱਚ ਇਹ ਕੁਝ ਕੀਤਾ ਸੀ। ਸੋ ਖਤਰਾ ਬਹੁਤ ਵੱਡਾ ਆ, VOTING ਰਾਈਟ ਐਕਟ ਕਮਜ਼ੋਰ ਹੋ ਸਕਦਾ। ਸੁਪਰੀਮ ਕੋਰਟ ਕਹਿੰਦੀ ਆ ਕਿ ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਡਿਸਟ੍ਰਿਕਟਸ ਡਰਾ ਕਰਦੇ ਆ, ਇਹ ਗਲਤ ਆ। ਉਹਨਾਂ ਨੂੰ ਦੇਖਣ ਤੋਂ ਬਾਅਦ ਕੈਲੀਫੋਰਨੀਆ ਨੇ ਕਿਹਾ ਸੀ ਵੀ ਜੇ 5 ਉਹਨਾਂ ਨੇ ਟੈਕਸਸ ਵਾਲਿਆਂ ਨੇ ਵਧਾ ਲਿਆ ਹਲਕੇ, ਤੇ ਅਸੀਂ ਆਪਣਿਆਂ ਨੂੰ ਅੱਗੇ ਪਿੱਛੇ ਕਰਕੇ ਮਾੜਾ ਮੋਟਾ ਜਿਹੜਾ ਉੱਥੇ ਅਸੀਂ 5 ਡੈਮੋਕ੍ਰੈਟਾਂ ਦੇ ਜਿਹੜੇ ਉਹ ਵਧਾ ਸਕਦੇ ਆ। ਸੋ ਹੁਣ ਜਿਹੜੇ ਇਲੈਕਸ਼ਨ ਰਿਲੇਟਡ ਕੇਸਸ ਆ ਰਹੇ ਆ, ਸੁਪਰੀਮ ਕੋਰਟ ਇਸ ਟਰਮ ਦੇ ਵਿੱਚ ਡਿਸਾਈਡ ਕਰੂਗੀ ਕਿ ਜਿਹੜੇ ਬੈਲਟਸ ਇਲੈਕਸ਼ਨ ਡੇ ਤੋਂ ਬਾਅਦ ਆ ਰਹੇ ਆ, ਉਹਨਾਂ ਨੂੰ ਕਾਊਂਟ ਕਰਨਾ ਹੈ ਕਿ ਨਹੀਂ ਕਰਨਾ, ਜਾਂ ਦੂਜੇ ਜਿਹੜੇ ਫੈਸਲੇ ਨੇ। ਸੋ ਪਰ ਇਸ ਵੇਲੇ ਫਿਲਹਾਲ ਜਿਹੜਾ ਵੱਡਾ ਫੈਸਲਾ ਕੀਤਾ ਸੁਪਰੀਮ ਕੋਰਟ ਨੇ, ਉਹ ਸਿੱਧਾ ਸਿੱਧਾ ਰਿਪਬਲਿਕਨ ਦੇ ਹੱਕ ਵਿੱਚ ਜਾ ਰਿਹਾ ਹੈ। ਅਗਲੀ ਗੱਲ ਵ੍ਹਾਈਟ ਹਾਊਸ ਦੀ।
ਵ੍ਹਾਈਟ ਹਾਊਸ ਦੇ ਵਿੱਚ ਜਿਹੜਾ ਬਾਲਰੂਮ ਆ, ਜਿੱਥੇ ਬਾਹਰੋਂ ਆ ਕੇ ਬੰਦੇ ਉੱਥੇ ਮਿਲਦੇ ਆ, ਜੁੜਦੇ ਆ, ਕੋਈ ਖਾਣਾ ਪਾਣੀ, ਸੌ ਗੱਲਬਾਤ ਹੁੰਦੀ, ਵਿਦੇਸ਼ੀ ਮਹਿਮਾਨ ਹੁੰਦੇ ਆ। ਰਾਸ਼ਟਰਪਤੀ ਟਰੰਪ ਕਹਿੰਦੇ ਸੀ ਵੀ ਇੱਕ ਤੇ ਇੰਨਾ ਵਧੀਆ ਨਹੀਂ, ਦੂਜਾ ਛੋਟਾ ਆ। ਸਾਡੇ ਕੋਲੇ ਜਦੋਂ ਮਹਿਮਾਨਾਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਆ ਤਾਂ ਇੱਥੇ ਬੰਦੇ ਨਹੀਂ ਸਮਾ ਸਕਦੇ, ਬਾਹਰ ਟੈਂਟ ਲਾ ਕੇ ਫੰਕਸ਼ਨ ਕਰਨੇ ਪੈਂਦੇ ਆ। ਇਸ ਕਰਕੇ ਵ੍ਹਾਈਟ ਹਾਊਸ ਦਾ ਬਾਲਰੂਮ ਜਿਹੜਾ ਹਾਲ ਆ ਉੱਥੇ ਦਾ, ਬਹੁਤ ਵਧੀਆ ਹੋਣਾ ਚਾਹੀਦਾ। ਇਹਦੇ ਉੱਤੇ ਕੰਟਰੋਵਰਸੀ ਇਹ ਹੋਈ ਕਿ ਜਦੋਂ ਪਹਿਲਾਂ ਚਲੇ ਜਾਂਦੇ ਸੀ ਤੇ ਹੁਣ ਕਿਉਂ ਵਧੀਆ ਬਣਾਉਣ ਦੀ ਲੋੜ ਆ, ਵੀ ਤੁਸੀਂ ਟੈਕਸ ਪੇਅਰ ਦਾ ਪੈਸਾ ਨਜਾਇਜ਼ ਲਾ ਰਹੇ ਹੋ, ਲੋੜ ਨਹੀਂ ਹੈ ਇਹਨੂੰ ਲਾਉਣ ਦੀ, ਇੰਨੇ 300 ਮਿਲੀਅਨ ਜਾਂ ਜਿੰਨਾ ਡਾਲਰ ਉਹਦੇ ਤੇ ਲੱਗ ਰਿਹਾ। ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਅਸੀਂ ਟੈਕਸ ਪੇਅਰ ਦਾ ਪੈਸਾ ਲਾਉਣਾ ਹੀ ਨਹੀਂ, ਸਾਡੇ ਕੋਲੇ ਪ੍ਰਾਈਵੇਟ ਡੋਨਰ ਆ ਤੇ ਉਹ ਆਪੇ ਡੋਨੇਸ਼ਨ ਦੇਣਗੇ, ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਉਹਨਾਂ ਨੇ ਆਪਣੇ ਆਪ ਹੀ ਬਣਾਉਣਾ ਸ਼ੁਰੂ ਕਰ ਦੇਣਾ। ਉਹ ਬਣਨਾ ਸ਼ੁਰੂ ਹੋ ਗਿਆ, ਵਿਵਾਦ ਉਹਦੇ ਨਾਲੋਂ ਨਾਲ ਹੀ ਚੱਲਦਾ ਰਿਹਾ ਤੇ ਅੱਜ ਉਸ ਵਿਵਾਦ ਦੇ ਵਿੱਚ ਇਹ ਹੋਇਆ, ਜਿਹੜਾ ਇਹਦਾ ਆਰਕੀਟੈਕਟ ਆ ਜੇਮਸ ਮੈਕਰੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਇਹਨੇ ਡਿਜ਼ਾਈਨ ਕੀਤਾ ਸੀ ਪਹਿਲਾਂ ਜਿਹੜਾ ਜੇਮਸ ਮੈਕਰੇ ਨੇ 300 ਮਿਲੀਅਨ ਡਾਲਰ ਦੇ ਵ੍ਹਾਈਟ ਹਾਊਸ ਦਾ ਬਾਲਰੂਮ। ਮੈਕਰੇ ਦੀ ਕਹਿੰਦੇ ਫਰਮ ਛੋਟੀ ਆ, ਇਹਨੂੰ ਬਹੁਤ ਜਲਦੀ ਇਹ ਡੈਡਲਾਈਨ ਦੇ ਉੱਤੇ ਪਹੁੰਚ ਨਹੀਂ ਰਿਹਾ, ਕੰਮ ਜ਼ਿਆਦਾ ਆ, ਫਰਮ ਛੋਟੀ ਆ, ਇਹਨਾਂ ਕੋਲੇ ਪਾਵਰ ਓਨੀ ਹੈ ਨਹੀਂ। ਪ੍ਰੋਜੈਕਟ ਬਹੁਤ ਵੱਡਾ ਆ, 90,000 ਸਕੁਏਅਰ ਫੁੱਟ ਦਾ ਪ੍ਰੋਜੈਕਟ ਆ, 1000 ਦੇ ਕਰੀਬ ਇਹਦੇ ਵਿੱਚ ਗੈਸਟ ਆ ਸਕਦੇ ਆ, 300 ਮਿਲੀਅਨ ਡਾਲਰ ਦੇ ਨੇੜੇ ਤੇੜੇ ਕਾਸਟ ਆ। ਵ੍ਹਾਈਟ ਹਾਊਸ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਚੇਂਜ ਆ ਇਹ। ਹਾਲਾਂਕਿ ਰਾਸ਼ਟਰਪਤੀ ਟਰੰਪ ਚਾਹੁੰਦੇ ਸੀ ਵੀ ਇਹਦੇ ਤੋਂ ਵੀ ਵੱਡਾ ਬਾਲਰੂਮ ਬਣੇ, ਬਹੁਤ ਵੱਡਾ ਹੋਵੇ, ਪਰ ਡਿਸਐਗਰੀਮੈਂਟ ਹੋ ਗਿਆ ਇਹਦੇ ਨਾਲ, ਜਿਹੜਾ ਇਹ ਆਰਕੀਟੈਕਟ ਸੀ ਮੈਕਰੇ, ਉਹਦੇ ਦੇ ਨਾਲ। ਪਰ ਮੇਨ ਇਸ਼ੂ ਇਹ ਨਹੀਂ ਹੈ ਇਹਨਾਂ ਨੂੰ ਉਹਨੂੰ ਹਟਾਉਣ ਦਾ, ਮੇਨ ਇਸ਼ੂ ਇਹ ਆ ਕਿ ਉਹਦੀ ਟੀਮ ਛੋਟੇ-ਛੋਟੇ ਪ੍ਰੋਜੈਕਟ ਤਾਂ ਖਤਮ ਕਰ ਰਹੀ ਹੈ, ਪਰ ਇਹ ਵੱਡਾ ਪ੍ਰੋਜੈਕਟ ਇਹਨਾਂ ਕੋਲੋਂ ਸਾਂਭਿਆ ਨਹੀਂ ਜਾ ਰਿਹਾ। ਜਿਹੜਾ ਨਵਾਂ ਆਰਕੀਟੈਕਟ ਜਿਹਨੂੰ ਹਾਇਰ ਕੀਤਾ ਗਿਆ, ਉਹ ਸ਼ੈਲੇਮ ਬਰਨਸ ਉਹਦਾ ਨਾਂ ਦੱਸਿਆ ਜਾ ਰਿਹਾ। ਇਹ ਬਹੁਤ ਤਜਰਬੇਕਾਰ ਆ, ਇਹਨੇ ਕਈ ਵੱਡੇ ਕੰਮ ਕੀਤੇ ਆ। ਜਿਹੜੀ ਮੇਨ ਟ੍ਰੈਜਰੀ ਬਿਲਡਿੰਗ ਆ, ਉਹ ਇਹਨੇ ਬਣਾਈ ਆ, ਫੈਡਰਲ ਰਿਜ਼ਰਵ ਇਹਨੇ ਬਣਾਇਆ ਆ ਤੇ 1 ਬਿਲੀਅਨ ਡਾਲਰ ਦੀ ਜਿਹੜੀ ਪੈਂਟਾਗਨ ਦੀ ਰੈਨੋਵੇਸ਼ਨ ਕੀਤੀ ਸੀ 9/11 ਦੀ ਤਬਾਹੀ ਤੋਂ ਬਾਅਦ, ਉਹ ਵੀ ਇਸੇ ਆਰਕੀਟੈਕਟ ਨੇ ਕੀਤੀ ਆ। ਸੋ ਮੰਨਿਆ ਜਾ ਰਿਹਾ ਵੀ ਇਹ ਬਹੁਤ ਰਿਲਾਇਬਲ ਆ, ਸਕਿਲਡ ਆ ਤੇ ਇਹ ਕੰਮ ਨੂੰ ਬਹੁਤ ਚੰਗੀ ਤਰ੍ਹਾਂ ਕਰ ਸਕਦਾ ਆ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਜਿਹੜਾ ਪਹਿਲਾ ਆਰਕੀਟੈਕਟ ਆ, ਵ੍ਹਾਈਟ ਹਾਊਸ ਨੇ ਕਿਹਾ ਕਿ ਮੈਕਰੇ ਹਜੇ ਵੀ ਕੰਸਲਟੈਂਟ ਹੈਗਾ ਆ, ਉਹਨੂੰ ਬਿਲਕੁਲ ਹਟਾਇਆ ਨਹੀਂ ਗਿਆ। ਜਿਹੜਾ ਨੈਸ਼ਨਲ ਕੈਪੀਟਲ ਪਲੈਨਿੰਗ ਕਮਿਸ਼ਨ ਆ, NCPC ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਰਹਿ ਗਿਆ। ਇਹ ਤੋਂ ਪਹਿਲਾਂ ਵੱਡੀਆਂ ਫੈਡਰਲ ਬਿਲਡਿੰਗ ਜਦੋਂ ਬਣਦੀਆਂ ਆ, ਜਿਹੜਾ NCPC ਆ, ਆਮ ਤੌਰ ਦੇ ਉੱਤੇ ਉਹ ਰਿਵਿਊ ਕਰਦੀ ਵੀ ਇਹ ਕਿੰਨੀ ਉੱਚੀ ਹੋਣੀ ਹੈ, ਇਹਦਾ ਡਿਜ਼ਾਈਨ ਕਿੱਦਾਂ ਦਾ ਹੋਣਾ, ਇਹਦਾ ਐਨਵਾਇਰਮੈਂਟਲ ਇੰਪੈਕਟ ਕਿੱਦਾਂ ਦਾ ਹੋਣਾ, ਇਹਦੀ ਹਿਸਟੋਰਿਕ ਪ੍ਰੀਜ਼ਰਵੇਸ਼ਨ ਕਿਸ ਤਰੀਕੇ ਨਾਲ ਕੀਤੀ ਜਾਣੀ ਆ। ਪਰ ਰਾਸ਼ਟਰਪਤੀ ਟਰੰਪ ਨੇ ਇਹਨੂੰ ਢਾਉਣ ਤੋਂ ਪਹਿਲਾਂ, ਜਦੋਂ ਇੱਧਰਲਾ ਪਾਸਾ ਢਾਉਣਾ ਸ਼ੁਰੂ ਕੀਤਾ ਸੀ, ਉਹ ਗੱਲਬਾਤ ਨਹੀਂ ਕੀਤੀ ਤੇ ਨਾ ਪਲਾਨ ਪਤਾ। ਲੋਕਾਂ ਦੀ ਮੰਗ ਵੀ ਇਸ ਵੇਲੇ ਇੱਥੇ ਇਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪਾਰਦਰਸ਼ਤਾ ਰੱਖੀ ਜਾਵੇ, ਸਾਨੂੰ ਟਰਾਂਸਪੇਰੈਂਸੀ ਰੱਖ ਕੇ ਦੱਸਿਆ ਜਾਵੇ ਜਿਹੜਾ ਆਰਕੀਟੈਕਟ ਕੀ ਆ ਜਿਹੜਾ ਇਹ ਬਾਲਰੂਮ ਬਣ ਰਿਹਾ। ਡੈਮੋਕ੍ਰੈਟ ਖਾਸ ਤੌਰ ਦੇ ਉੱਤੇ ਇਹ ਗੱਲ ਕਹਿ ਰਹੇ ਆ ਕਿ ਜਿਹੜਾ ਇਹਨੂੰ ਸਾਨੂੰ ਜਿਹੜੀਆਂ ਵੱਡੀ ਤਬਦੀਲੀ, ਕਿਉਂਕਿ ਵ੍ਹਾਈਟ ਹਾਊਸ ਦੇ ਵਿੱਚ ਆਏ, ਵ੍ਹਾਈਟ ਹਾਊਸ ਬਹੁਤ ਵੱਡਾ, ਸਿਰਫ ਅਮਰੀਕਾ ਦਾ ਨਹੀਂ ਦੁਨੀਆ ਦੀ ਇੱਕ ਇਤਿਹਾਸਕ ਥਾਂ ਆ, ਤੇ ਇਹਨੂੰ ਪ੍ਰਾਈਵੇਟ ਡੋਨੇਸ਼ਨ ਦੇ ਨਾਲ ਕੰਸਟਰਕਟ ਕੀਤਾ ਜਾ ਰਿਹਾ। ਸਵਾਲ ਬਹੁਤ ਉੱਠ ਰਹੇ ਆ, ਕਿਉਂ ਪੈਸਾ ਦੇ ਰਹੇ ਆ? ਜੇ ਉਹ ਦੇ ਰਹੇ ਆ ਤਾਂ ਕੀ ਉਹ ਫਾਇਦਾ ਵੀ ਲੈਣਗੇ? ਸੈਨੇਟਰ ਜਿਹੜੇ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਨੋ ਪਲੇਸਸ ਐਕਟ ਆ ਵੀ ਉਹ ਓਵਰਸਾਈਟ ਇਹਦੇ ਉੱਤੇ ਵਧਾਊਗਾ। ਦੱਸੋ ਕਿ ਇਹ ਸਾਰੇ ਕੁਝ ਦੇ ਉੱਤੇ ਕੀ ਹੋ ਰਿਹਾ, ਵੀ ਇਹ ਬਾਲ ਰੂਮ ਜਿਹੜਾ ਬਣਨਾ ਆ ਇਹ ਉੱਚਾ ਕਿੰਨਾ ਹੋਣਾ। ਦੂਜਾ ਇਹ ਆ ਕਿ ਜਿਹੜੀ ਨਵੀਂ ਇਹ ਬਿਲਡਿੰਗ ਬਣਨੀ ਆ, ਇਹਦਾ ਹਿਸਟੋਰਿਕ ਜਿਹੜੀਆਂ ਵ੍ਹਾਈਟ ਹਾਊਸ ਦੀਆਂ ਗਰਾਊਂਡਸ ਆ ਉਹਦੇ ਉੱਤੇ ਕੀ ਅਸਰ ਪਊਗਾ, ਜਾਂ ਜਿਹੜੀ ਐਮਰਜੈਂਸੀ ਬੰਕਰ ਆ ਈਸਟ ਵਿੰਗ ਦੇ ਥੱਲੇ, ਗਵਰਨਮੈਂਟ ਜਿਹੜੀ ਉਹਦੇ ਉੱਤੇ ਸਿਕਿਉਰਿਟੀ ਰਿਸਪੌਂਸ ਦੇ ਉੱਤੇ ਕਿਉਂ ਨਹੀਂ ਕਮੈਂਟ ਕਰ ਰਹੀ। ਔਰ ਇਸ ਵੇਲੇ ਕੰਸਟਰਕਸ਼ਨ ਪੂਰੀ ਸਪੀਡ ਦੇ ਨਾਲ ਚੱਲ ਰਹੀ ਆ, ਉੱਥੇ ਬਣ ਰਿਹਾ ਆ ਤੇ ਜਿਹੜਾ ਕੰਕਰੀਟ ਮਟੀਰੀਅਲ ਤੇ ਹੋਰ ਸਾਰਾ ਕੁਝ ਜੋ ਕੁਝ ਹੈਗਾ, ਕ੍ਰੇਨਸ ਉੱਥੇ ਚੱਲ ਰਹੀਆਂ। ਔਰ ਰਾਸ਼ਟਰਪਤੀ ਟਰੰਪ ਨੇ ਇਹ ਵੀ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਕਰੇਨਾਂ ਦਿਨ ਰਾਤ ਚੱਲਦੀਆਂ ਤੇ ਉਹਦੀ ਆਵਾਜ਼ ਵੀ ਆਉਂਦੀ ਹੈ ਕੰਸਟਰਕਸ਼ਨ ਦੀ। ਤੇ ਜਿਹੜੀ ਮਲੀਨਾ ਟਰੰਪ ਆ ਉਹਨੇ ਕਿਹਾ ਸੀ ਵੀ ਭਾਈ ਇਹਨਾਂ ਨੂੰ ਬੰਦ ਕਰਾਓ, ਰੌਲਾ ਬਹੁਤ ਆ। ਤੇ ਪਰ ਉਹ ਕਹਿੰਦੇ ਟਰੰਪ ਨੇ ਰਿਫਿਊਜ਼ ਕਰ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ that's progress, ਇਹ ਤਰੱਕੀ ਹੋ ਰਹੀ ਹੈ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਤੇ ਸਖਤੀ ਦਾ ਅੱਜ ਇੱਕ ਹਿੱਸਾ ਇਹ ਆ ਕਿ ਵਰਕ ਪਰਮਿਟ ਦੀ ਵੈਲਿਡਿਟੀ ਘਟਾ ਦਿੱਤੀ ਗਈ ਆ। ਪਹਿਲਾਂ ਜਿਹੜਾ ਵਰਕ ਪਰਮਿਟ 5 ਸਾਲਾਂ ਲਈ ਦਿੱਤਾ ਜਾਂਦਾ ਸੀ, ਇਸ ਵੇਲੇ 18 ਮਹੀਨਿਆਂ ਲਈ ਦਿੱਤਾ ਜਾਊਗਾ। USCIS ਨੇ ਜਿਹੜੀ ਇਸ ਵੇਲੇ ਜਾਣਕਾਰੀ ਦਿੱਤੀ ਆ ਕਿ EADs ਜਿਹੜੇ ਨੇ ਉਹ ਜਿਹੜੇ ਆ ਸਿਰਫ 18 ਮਹੀਨਿਆਂ ਦੇ ਲਈ ਹੋਣਗੇ, ਨਾ ਕਿ 5 ਸਾਲ ਦੇ ਲਈ। ਤੇ ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਕੈਟਾਗਰੀਜ਼ ਦੇ ਉੱਤੇ ਅਪਲਾਈ ਹੋਊਗਾ। ਜਿਹੜਾ EMPLOYMENT authority document ਆ, ਜਿਹਨੂੰ ਆਪਾਂ ਵਰਕ ਪਰਮਿਟ ਵੀ ਕਹਿੰਦੇ ਹਾਂ, ਔਰ ਕਈ ਕੈਟਾਗਰੀਆਂ ਦੇ ਵਿੱਚ ਇਹਨਾਂ ਨੇ ਦੱਸ ਦਿੱਤਾ। ਸਰਕਾਰ ਇਹ ਕਹਿ ਰਹੀ ਆ ਕਿ ਜਿਹੜਾ ਇਹ ਵਰਕ ਪਰਮਿਟ ਆ ਇਹਦੇ ਨਾਲ ਸਾਨੂੰ ਫਾਇਦਾ ਹੋਊਗਾ ਕਿਉਂਕਿ ਅਸੀਂ ਜ਼ਿਆਦਾ ਸਿਕਿਉਰਿਟੀ ਚੈੱਕ ਕਰ ਸਕਾਂਗੇ, ਫਰਾਡ ਨੂੰ ਅਸੀਂ ਛੇਤੀ ਫੜ ਸਕਾਂਗੇ। ਇਹਦੇ ਨਾਲ ਜਿਹੜੇ ਲੋਕ ਸਾਡੇ ਲਈ ਰਿਸਕ ਪੈਦਾ ਕਰ ਸਕਦੇ ਆ ਉਹਨਾਂ ਨੂੰ ਲੱਭਣਾ ਸਾਡੇ ਲਈ ਸੌਖਾ ਹੋਊਗਾ। ਦੂਜਾ ਉਹਨਾਂ ਨੇ ਆਰਗੂ ਇਹ ਕੀਤਾ ਕਿ ਜਿਹੜੀ ਹੋਰ ਸਿਕਿਉਰਿਟੀ ਆ, ਨੈਸ਼ਨਲ ਸਿਕਿਉਰਿਟੀ ਆ, ਉਹ ਇਹਦੇ ਨਾਲ ਕੁਦਰਤੀ ਤੌਰ ਤੇ ਵੱਧ ਹੋਊਗੀ। ਅਸਲ ਦੇ ਵਿੱਚ ਇਹ ਕੋਈ ਬਹੁਤ ਵੱਡੀ ਤਬਦੀਲੀ ਨਹੀਂ ਕੀਤੀ, ਇਹ ਅਸਲ 'ਚ ਤਬਦੀਲੀ ਨੂੰ ਦੁਬਾਰਾ ਰਿਵਰਸ ਕੀਤਾ, ਉਲਟਾਇਆ ਆ। 2023 ਤੋਂ ਪਹਿਲਾਂ ਜਿਹੜਾ ਵਰਕ ਪਰਮਿਟ ਹੁੰਦਾ ਸੀ ਇਹ ਸਿਰਫ 18 ਮਹੀਨੇ ਨਹੀਂ ਵੈਲਿਡ ਹੁੰਦਾ ਸੀ, 23 ਦੇ ਵਿੱਚ ਵੈਲਿਡਿਟੀ ਵਧਾ ਕੇ 5 ਸਾਲ ਕਰ ਦਿੱਤੀ ਸੀ। ਹੁਣ ਸਰਕਾਰ ਇਹਨੂੰ ਰਿਵਰਸ ਕਰ ਰਹੀ ਹੈ, ਪਿੱਛੇ ਨੂੰ ਲੈ ਕੇ ਜਾ ਰਹੀ ਆ ਪੁਰਾਣੀ ਲਿਮਟ ਦੇ ਉੱਤੇ। ਜਿਹੜੇ ਅਸਾਈਲਮ ਸੀਕਰਸ ਨੇ, ਰਿਫਿਊਜੀਜ਼ ਨੇ, ਉਹਨਾਂ ਦੇ ਉੱਤੇ ਵੀ ਅਪਲਾਈ ਹੋਊਗਾ, ਚਾਹੇ ਉਹ ਰਿਫਿਊਜੀ ਆ ਚਾਹੇ ਜਿਹਨੂੰ ਅਸਾਈਲਮ ਮਿਲ ਗਈ ਆ। ਬੇਸ਼ੱਕ ਉਹ ਲੋਕ ਜਿਹੜੇ ਵਿਦ ਹੋਲਡਿੰਗ ਆਫ ਰਿਮੂਵਲ ਜਿਹੜਾ ਆ, ਮਤਲਬ ਜਿਹੜੇ ਰਹਿ ਸਕਦੇ ਆ ਪਰ ਉਹਨਾਂ ਨੂੰ ਪੂਰੀ ਅਸਾਈਲਮ ਨਹੀਂ ਮਿਲੀ, ਉਹਨਾਂ ਦੇ ਉੱਤੇ ਵੀ ਉਸੇ ਤਰੀਕੇ ਨਾਲ ਲਾਗੂ ਹੋਊਗਾ। ਔਰ ਜਿਹੜੇ ਅਸਾਈਲਮ ਦੇ ਫੈਸਲਿਆਂ ਦੀ ਉਡੀਕ ਕਰ ਰਹੇ ਆ ਉਹਨਾਂ ਨੂੰ ਵੀ 18 ਮਹੀਨੇ ਦੇ ਵਰਕ ਪਰਮਿਟ ਮਿਲਣਾ ਆ। ਜਿਹੜੇ ਆਪਣੇ ਸਟੇਟਸ ਨੂੰ ਐਡਜਸਟ ਕਰ ਰਹੇ ਆ ਲੋਕ, ਇਮੀਗ੍ਰੈਂਟਸ ਜਿਨ੍ਹਾਂ ਦੇ ਗ੍ਰੀਨ ਕਾਰਡ ਐਪਲੀਕੇਸ਼ਨ ਪੈਂਡਿੰਗ ਨੇ ਜਾਂ ਜਿਹੜੇ ਕੈਂਸਲੇਸ਼ਨ ਆਪਣੀ ਉਹਨਾਂ ਨੂੰ ਰਿਮੂਵਲ ਦੀ ਹੁਕਮ ਉਹਦੀ ਕੈਂਸਲੇਸ਼ਨ ਕਰ ਰਹੇ ਆ ਉਹਨਾਂ ਵੀ, ਜਾਂ ਜਿਹੜੇ ਹਿਊਮੈਨਿਟੇਰੀਅਨ ਪ੍ਰੋਟੈਕਸ਼ਨਸ ਦੇ ਉੱਤੇ ਆ ਉਹਨਾਂ ਨੂੰ ਵੀ। ਔਰ ਇਹ 5 ਦਸੰਬਰ ਯਾਨੀ ਕਿ ਕੱਲ੍ਹ ਤੋਂ ਜਿਹੜਾ ਲਾਗੂ ਅੱਜ ਤੋਂ ਲਾਗੂ ਹੋ ਜਾਣਾ ਆ ਤੇ ਐਪਲੀਕੈਂਟ ਜਿਨ੍ਹਾਂ ਦੀਆਂ ਵੀ ਐਪਲੀਕੇਸ਼ਨ 5 ਦਸੰਬਰ ਤੋਂ ਬਾਅਦ ਆਉਂਦੀਆਂ ਆ, ਆਟੋਮੈਟਿਕਲੀ ਉਹਨਾਂ ਦਾ ਸਾਰਾ ਕੁਝ ਜਿਹੜੇ ਇਹ ਵਰਕ ਪਰਮਿਟ ਨੇ 18 ਮਹੀਨੇ ਦੇ ਉੱਤੇ ਲਿਮਿਟ ਹੋ ਜਾਊਗਾ। ਖਾਸ ਤੌਰ ਦੇ ਉੱਤੇ ਜਿਹੜਾ One Big Beautiful Bill Act ਆ, ਉਹ ਹੋਰ ਰੈਸਟ੍ਰਿਕਸ਼ਨਸ ਲਾ ਰਿਹਾ। ਜਿਹੜੇ ਸੈਪਰੇਟ ਲਾ ਇਹਨਾਂ ਨੇ ਪਾਸ ਕੀਤੇ ਆ 2025 ਦੇ ਵਿੱਚ ਵਰਕ ਪਰਮਿਟ ਨੂੰ ਲਿਮਿਟ ਕਰਨ ਦੇ ਲਈ, ਜਿਹੜੇ TPS holder ਆ, ਟੈਂਪਰੇਰੀ ਪ੍ਰੋਟੈਕਟਡ ਸਟੇਟਸ ਵਾਲੇ, ਜਿਹੜੀਆਂ TPS applications ਨੇ ਜਿਹੜੇ ਉਹ ਉਹਨਾਂ ਦੇ ਉੱਤੇ, ਪੈਰੋਲਸ ਵਾਲਿਆਂ ਦੇ ਉੱਤੇ ਵਰਕ ਪਰਮਿਟ ਹੁਣ ਉਹਨਾਂ ਦਾ ਵੀ ਜਿਹੜਾ 1 ਸਾਲ ਦੇ ਲਈ ਆ ਤੇ ਜਿਹੜੇ ਹੋਰ ਕਈ ਤਰ੍ਹਾਂ ਦੀਆਂ ਪਾਬੰਦੀਆਂ ਆ, ਉਹ ਵੀ ਲਾਈਆਂ ਜਾ ਰਹੀਆਂ। ਲਾ ਪਾ ਕੇ ਇਮੀਗ੍ਰੇਸ਼ਨ ਦੇ ਉੱਤੇ ਜਿੰਨੀ ਕੁ ਸਖਤੀ ਕੀਤੀ ਜਾ ਸਕਦੀ ਹੈ, ਉਹ ਕਰਨ ਦਾ ਯਤਨ ਕੀਤਾ ਜਾ ਰਿਹਾ। ਅਗਲੀ ਗੱਲਬਾਤ ਆਸਟ੍ਰੇਲੀਆ ਦੇ ਸੋਸ਼ਲ ਮੀਡੀਆ ਬੈਨ ਸੰਬੰਧੀ। ਆਸਟ੍ਰੇਲੀਆ ਨੇ ਇੱਕ ਨਵਾਂ ਲਾ ਪਾਸ ਕਰ ਦਿੱਤਾ ਆ। ਉਹ ਲਾ ਨੇ ਜਿਹੜੇ 16 ਸਾਲ ਤੋਂ ਘੱਟ ਉਮਰ ਵਾਲੇ ਬੱਚੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੈਨ ਕਰ ਦਿੱਤਾ। ਉਹਨਾਂ ਨੂੰ ਕਿਹਾ ਤੁਸੀਂ ਸੋਸ਼ਲ ਮੀਡੀਆ ਨਹੀਂ ਦੇਖ ਸਕਦੇ, ਜਾਂ ਤਾਂ ਆਪਣੀ ਆਇਡੈਂਟੀਟੀ ਦੱਸੋ, ਚਾਹੇ ਉਹ ਇੰਸਟਾਗ੍ਰਾਮ ਆ, ਟਿਕਟੌਕ ਆ, ਸਨੈਪਚੈਟ ਆ, YouTube, Facebook, X, Twitch, Reddit, ਜੋ ਮਰਜ਼ੀ ਉਹ ਕਹਿੰਦੇ ਡੀਐਕਟੀਵੇਟ ਕਰ ਦਿਓ ਤੇ ਜਿਹੜਾ 16 ਸਾਲਾਂ ਤੋਂ ਉੱਤੇ ਆ ਉਹ ਇਹਨੂੰ ਬਣਾ ਲਓ। ਉਹ ਆਪ ਵੀ ਚੈੱਕ ਕਰ ਰਹੇ ਇੱਕ ਤੇ ਉਹ ਕਹਿੰਦੇ ਤੁਸੀਂ ਸੱਚ ਬੋਲੋ ਵੀ ਅਸੀਂ 16 ਸਾਲ ਤੋਂ ਉੱਤੇ ਆ ਤਾਂ ਅਕਾਊਂਟ ਬਣਨਾ, ਤੇ ਜੇ ਮੰਨ ਲਓ ਕੋਈ ਝੂਠ ਬੋਲ ਕੇ ਵੀ ਬਣਾ ਲੈਂਦਾ ਵੀ ਹੈ ਉਹ 16 ਸਾਲ ਤੋਂ ਥੱਲੇ ਤੇ ਉਹ ਕਹਿ ਦਿੰਦਾ ਵੀ ਮੈਂ 16 ਸਾਲ ਤੋਂ ਉੱਤੇ ਆ, ਉਹ ਮੋਨੀਟਰ ਕਰਦੇ ਆ ਕਈ ਤਰੀਕੇ ਦੇ ਨਾਲ। ਉਹ ਦੇਖਦੇ ਆ ਵੀ ਇਹ ਬੰਦਾ ਦੇਖਦਾ ਕੀ ਆ, ਇੱਥੇ ਦੀਆਂ ਐਕਟੀਵਿਟੀਜ਼ ਕੀ ਆ, ਇਹ ਕਰਦਾ ਕੀ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਸਾਰੇ ਹਿਸਾਬ ਕਿਤਾਬ ਲਾ ਕੇ ਉਹ ਲੱਭ ਲੈਂਦੇ ਆ ਵੀ ਇਹ ਬੰਦਾ ਹੈ 16 ਸਾਲ ਤੋਂ ਉੱਤੇ ਜਾਂ ਥੱਲੇ, ਤੇ ਉਸ ਹਿਸਾਬ ਦੇ ਨਾਲ ਮੈਸੇਜ ਕਰ ਲੈਂਦੇ ਆ। ਹੁਣ ਹੀ ਟੀਨ ਜਿਹੜੇ ਹੈਗੇ ਆ, ਉਹਨਾਂ ਨੂੰ ਵਾਰਨਿੰਗ ਮੈਸੇਜ ਆਉਣ ਲੱਗ ਪਏ ਆ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜਿਹੜਾ 16 ਸਾਲ ਤੋਂ ਥੱਲੇ ਆ ਕਿ ਭਾਈ ਤੁਸੀਂ ਆਪਣਾ ਅਕਾਊਂਟ ਨੂੰ ਵੈਰੀਫਾਈ ਕਰੋ। ਵੈਰੀਫਾਈ ਕਰਨ ਦੇ ਉਹਨਾਂ ਕੋਲੇ ਕਈ ਤਰੀਕੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਗੈਸ ਕਰਦੀ ਆ ਯੂਜ਼ਰ ਨੂੰ। ਜਿਹੜੇ ਮੈਟਾ ਵਰਗੇ ਕੰਪਨੀਆਂ ਆ, ਉਹ ਉੱਥੋਂ ਅੰਦਾਜ਼ਾ ਲਾ ਰਹੀਆਂ ਵੀ ਇਹ ਬੰਦਾ ਕਿੰਨੇ, ਔਰ ਇਹਦੇ 'ਚ ਕਈ ਵਾਰੀ ਧੱਕਾ ਵੀ ਹੁੰਦਾ। ਆਰਟੀਫਿਸ਼ੀਅਲ ਇੰਟੈਲੀਜੈਂਸ ਜਦੋਂ ਇਹ ਮੰਨਦੀ ਹੈ ਕਿ ਇਹ ਬੰਦੇ ਦੀਆਂ ਹਰਕਤਾਂ ਸਾਨੂੰ 16 ਸਾਲ ਤੋਂ ਘੱਟ ਬੱਚੇ ਵਾਲੀਆਂ ਲੱਗਦੀਆਂ, ਉਹਦੇ ਅਕਾਊਂਟ ਬਲੌਕ ਕਰ ਰਹੇ ਆ। ਅਸਲ ਦੇ ਵਿੱਚ ਉਹਨਾਂ ਨੂੰ ਟੀਨੇਜਰ ਨੇ ਜਿਹੜੇ ਆਪਣੀ ਏਜ ਪ੍ਰੂਫ ਕਰਨੀ ਪੈ ਰਹੀ ਆ, ਜਿਹੜੇ ਉਹਨਾਂ ਨੂੰ ਅਕਾਊਂਟ ਆਪਣਾ ਵਾਪਸ ਲੈਣ ਦੇ ਲਈ ਪਲੇਟਫਾਰਮ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਸਾਨੂੰ ਜਾਂ ਤਾਂ ਗਵਰਨਮੈਂਟ ਇਸ਼ੂ ID ਦਿਓ, ਤੁਹਾਡੀ ਉਮਰ ਕੀ ਆ, ਤੁਹਾਡਾ ਨਾਂ ਕੀ ਆ, ਅਸੀਂ ਉੱਥੋਂ ਅੰਦਾਜ਼ਾ ਲਾ ਲੈਂਦੇ ਹਾਂ, ਜਾਂ ਵੀਡੀਓ ਸੈਲਫੀ ਕਰੋ। ਵੀਡੀਓ ਸੈਲਫੀ ਦਾ ਮਤਲਬ ਇਹ ਆ ਕਿ ਅਸੀਂ ਤੁਹਾਨੂੰ ਵੈਰੀਫਾਈ ਫੋਟੋ ਤੋਂ ਨਹੀਂ ਕਰਨਾ, ਆਪਣਾ ਮੂੰਹ ਇੱਧਰ ਉੱਧਰ ਘੁਮਾ ਕੇ ਵੀਡੀਓ ਬਣਾਓ ਸਾਡੇ ਸਾਹਮਣੇ ਇਸ ਕੈਮਰੇ ਦੇ ਉੱਤੇ, ਉਹ ਸਾਨੂੰ ਭੇਜੋ, ਆਪਣੀ ਬੈਂਕਿੰਗ ਇਨਫੋਰਮੇਸ਼ਨ ਦਿਓ। ਇਹ ਸਾਰੇ ਕੁਝ ਤੋਂ ਫਿਰ ਉਹ ਅੰਦਾਜ਼ਾ ਲਾ ਕੇ ਤੁਹਾਡਾ ਅਕਾਊਂਟ ਚੱਲਦੇ ਰੱਖਣਗੇ। ਦੁਨੀਆ ਦੀ ਨਜ਼ਰ ਉੱਧਰਲੇ ਪਾਸੇ, ਅਮਰੀਕਾ, ਕੈਨੇਡਾ ਉੱਧਰਲੇ ਪਾਸੇ ਦੇਖ ਰਿਹਾ ਵੀ ਇਹਦਾ ਉੱਥੇ ਕੀ ਅਸਰ ਪੈਂਦਾ। ਜੇ ਉੱਥੇ ਚੰਗਾ ਅਸਰ ਪੈਂਦਾ ਤਾਂ ਇਹ ਵੀ ਫੋਲੋ ਕਰ ਸਕਦੇ ਆ। ਹੁਣ ਐਕਸਪਰਟ ਕਹਿੰਦੇ ਵੀ ਇਹਦੇ 'ਚ ਰਿਸਕ ਬਹੁਤ ਆ, ਕਈ ਵਾਰੀ ਏਜ ਵੈਰੀਫਿਕੇਸ਼ਨ ਜਿਹੜੇ ਆ ਆਮ ਤੌਰ ਦੇ ਉੱਤੇ ਫੇਲ ਹੋ ਜਾਂਦੇ ਆ।
ਬਹੁਤ ਸਾਰੇ ਜਿਹੜੇ ਇਨੋਸੈਂਟ ਯੂਜ਼ਰਸ ਨੇ, ਜਿਨ੍ਹਾਂ ਦੀ ਉਮਰ 16 ਸਾਲ ਤੋਂ ਉੱਤੇ ਆ, ਉਹਨਾਂ ਨੂੰ ਗਲਤ ਤਰੀਕੇ ਨਾਲ ਬੈਨ ਕਰ ਲੈਂਦੇ ਤੇ ਪੁੱਛ ਪੜਤਾਲ ਕੋਈ ਨਹੀਂ। ਇਹਨਾਂ ਦਾ ਕਿਹੜਾ ਕੋਈ ਦਫ਼ਤਰ ਆ ਵੀ ਬੰਦੇ ਨੇ ਟਿਕਟੋਕ ਜਾਂ ਫੇਸਬੁੱਕ ਦੇ ਦਫ਼ਤਰ ਜਾ ਕੇ ਗੱਲ ਕਰ ਲੈਣੀ ਆ। ਈਮੇਲ ਦਾ ਅੱਗਿਓਂ ਜਵਾਬ ਫੇਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਹੀ ਆ ਤੇ ਉੱਥੇ ਸੁਣਵਾਈ ਬਹੁਤੀ ਵਾਰੀ ਨਹੀਂ ਹੁੰਦੀ। ਜਿਹੜਾ ਸਿਸਟਮ ਆ, ਉਹ ਤੁਹਾਡੀ ਏਜ ਨੂੰ ਮਿਸਜੱਜ ਕਰ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ। ਇਹ ਸਮੱਸਿਆ ਇਹਦੇ 'ਚ। ਦੂਜਾ ਪ੍ਰਾਈਵੇਸੀ ਦਾ ਰੌਲਾ ਆ ਵੀ ਤੁਸੀਂ ਖਾਸ ਕਰਕੇ ਉਹ ਬੱਚੇ ਦੀ ਸਾਰਾ ਜਿਹੜਾ ਤੁਸੀਂ ਇਕੱਠਾ ਕਰ ਰਹੇ ਆ ਵੀ ਇਹਦੀ ਫੋਟੋ ਤੇ ਉਹ ਸਾਰਾ ਕੁਝ ਉਹਦੇ ਨਾਲ ਹੋ ਸਕਦਾ, ਔਰ ਪਿਛਲੇ ਸਮੇਂ ਦੇ ਵਿੱਚ ਵੀ ਕਈ ਵੈਰੀਫਿਕੇਸ਼ਨ ਜਿਹੜੀਆਂ ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ। ਪ੍ਰਾਈਵੇਸੀ ਕੰਸਰਨ ਬਹੁਤ ਵੱਡਾ ਆ। ਕਿਸੇ ਬੰਦੇ ਦੀ ਏਜ ਵੈਰੀਫਾਈ ਕਰਨੀ, ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆਈਡੀ ਜਾਂ 16-17 ਸਾਲ ਦੇ ਬੱਚੇ ਨੂੰ ਤੁਸੀਂ ਜਿਹੜੀ ਉਹਦੀ ਫੇਸ਼ੀਅਲ ਸਕੈਨ ਦਿੰਦੇ ਆ, ਉਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਪ੍ਰਾਈਵੇਟ ਇਨਫੋਰਮੇਸ਼ਨ ਆ, ਇਹਦਾ ਇੰਪਰੋਪਰ ਯੂਜ਼ ਹੋ ਸਕਦਾ। ਸੋ ਮਾਹਰ ਕਹਿੰਦੇ ਵੀ ਬੈਨ ਕਰਨਾ ਕੋਈ ਹੱਲ ਨਹੀਂ ਆ, ਇਹਨਾਂ ਨੂੰ ਸਿਖਾਓ। ਮਤਲਬ ਇਦਾਂ ਨਹੀਂ ਹੋ ਸਕਦਾ ਵੀ ਤੁਸੀਂ ਉਹਨਾਂ ਨੂੰ ਬੈਨ, ਇਹਨਾਂ ਤੋਂ ਬੈਨ ਕਰਦੇ ਹੋਰ ਬਣ ਜਾਣਗੀਆਂ ਕੋਈ ਚਾਰ, ਡਿਸਕਾਰਡ ਆ ਜਾਂ ਰੋਬਲੌਕਸ ਆ ਜਾਂ ਫਰੰਟ ਲਾਈਨ ਆ, ਇਹ ਉਹਦੇ ਉੱਤੇ ਜਿਹੜੀ ਫੋਰਟਨਾਈਟ ਆ, ਮਾਫੀ ਚਾਹੁੰਦੇ, ਉਹਦੇ ਉੱਤੇ ਚਲੇ ਜਾਣਗੇ, ਫਿਰ ਕੀ ਕਰੋਗੇ? ਜਿਹੜੀ ਬੁਲਿੰਗ ਤੇ ਐਕਸਪਲੋਇਟੇਸ਼ਨ ਆ, ਉਹ ਤਾਂ ਫੇਰ ਵੀ ਹੋਣੀ ਆ। ਅਸਲ ਦੇ ਵਿੱਚ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਕਰਨਾ ਹੈ ਤੇ ਇਹਦੇ ਹੋਰ ਤਰੀਕੇ ਲੱਭਣੇ ਚਾਹੀਦੇ ਆ। ਇਹ ਸਮੱਸਿਆ ਦਾ ਹੱਲ ਨਹੀਂ ਆ। ਸੋ ਦੇਖੋ ਭਵਿੱਖ ਦੇ ਵਿੱਚ ਇਹਦਾ ਕੀ ਅਸਰ ਪੈਂਦਾ ਤੇ ਦੁਨੀਆ ਕਿੱਧਰਲੇ ਪਾਸੇ ਨੂੰ ਜਾਂਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।